ਬਾਏ। ਮੁੰਡਾ ਸਰਦਾ।
ਮੈਂ ਤਾਂ ਬਚਿਆ।
ਤੂੰ ਕਿੱਦਾਂ ਬਚਿਆ?
ਮੈਂ
ਤੂੰ ਕਿੱਦਾਂ ਜਿੱਤਿਆ? ਉਹ ਕਿੱਦਾਂ?
ਮੌਤ ਤੋਂ ਪਹਿਲਾਂ ਟ੍ਰੇਨ ਦੇ ਵਿੱਚ ਝੂਟੇ ਲੈਂਦਿਆਂ ਦੀ ਬੱਚੇ ਦੀ ਨਵੀਂ ਵੀਡੀਓ ਆਈ ਸਾਹਮਣੇ। ਜਿਹੜਾ ਤਸਵੀਰਾਂ ਦੇ ਵਿੱਚ ਤੁਸੀਂ ਸਰਦਾਰ ਬੱਚਾ ਦੇਖ ਰਹੇ ਹੋ, ਇਹ ਇਲਾਂਟੇ ਦੇ ਵਿੱਚ ਆਪਣੇ ਮਾਪਿਆਂ ਦੇ ਨਾਲ ਘੁੰਮਣ ਦੇ ਲਈ ਆਇਆ ਸੀ, ਜਿੱਥੇ ਇਸ ਦੀ ਟ੍ਰੇਨ ਪਲਟਣ ਦੇ ਨਾਲ ਮੌਤ ਹੋ ਗਈ ਹੈ। ਤੇ ਮੌਕੇ ਦੀਆਂ ਨਵੀਆਂ ਤਸਵੀਰਾਂ ਵੀ ਸਾਹਮਣੇ ਆਈਆਂ ਨੇ, ਜਿਸ ਦੇ ਵਿੱਚ ਦੇਖ ਸਕਦੇ ਹੋ ਕਿ ਬੱਚਾ ਕਿਵੇਂ ਟੋਏ ਟ੍ਰੇਨ ਦੇ ਲਾਸਟ ਡੱਬੇ ਦੇ ਵਿੱਚ ਬੈਠਾ ਇੰਜੋਏ ਕਰ ਰਿਹਾ ਹੈ, ਫੰਕਸ਼ਨ ਕਰ ਰਿਹਾ। ਲੇਕਿਨ ਇਸ ਨੂੰ ਕੀ ਪਤਾ ਸੀ ਕਿ ਇਹੀ ਟ੍ਰੇਨ ਇਸ ਦੇ ਲਈ ਕਾਲ ਬਣ ਜਾਵੇਗੀ, ਇਸੇ ਟ੍ਰੇਨ ਦੇ ਵਿੱਚ ਇਸ ਦੀ ਮੌਤ ਹੋ ਜਾਵੇਗੀ। ਤੇ ਨਵੀਆਂ ਵੀਡੀਓ ਸਾਹਮਣੇ ਆਈਆਂ ਨੇ, ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਇੰਜੋਏ ਕਰ ਰਿਹਾ ਹੈ। ਪਹਿਲਾਂ ਸੀਸੀਟੀਵੀ ਤਸਵੀਰ ਸਾਹਮਣੇ ਆਈ ਸੀ ਤੇ ਹੁਣ ਮੌਕੇ ਦੀ ਵੀਡੀਓ ਸਾਹਮਣੇ ਆਈ ਹੈ ਤੇ ਇੱਕ ਮੌਕੇ ਦੀ ਇੱਕ ਹੋਰ ਵੀਡੀਓ ਸਾਹਮਣੇ ਆਈ ਹੈ, ਪਰ ਟ੍ਰੇਨ ਪਲਟਣ ਤੋਂ ਬਾਅਦ ਮੌਕੇ ਦੀ ਤਸਵੀਰ ਸਾਹਮਣੇ ਆਈ, ਉਹ ਵੀ ਤੁਹਾਨੂੰ ਦਿਖਾਉਂਦੇ ਪਏ ਹਾਂ। ਦੇਖ ਸਕਦੇ ਹੋ ਕਿ ਜਦੋਂ ਟ੍ਰੇਨ ਪਲਟਦੀ ਹੈ ਤਾਂ ਭੱਜ ਦੌੜ ਮੱਚ ਜਾਂਦੀ ਹੈ। ਇੱਕ ਬੱਚਾ ਆਪਣੇ ਮਾਪਿਆਂ ਦੇ ਕੋਲੋਂ ਭੱਜਾ ਭੱਜਾ ਜਾਂਦਾ ਹੈ ਤਾਂ ਕਹਿੰਦਾ ਕਿ ਪਾਜੀ ਡਿੱਗ ਪਿਆ, ਤਾਂ ਜਿਸ ਤੋਂ ਬਾਅਦ ਮਾਪੇ ਆਉਂਦੇ ਨੇ, ਆਪਣੇ ਬੱਚੇ ਨੂੰ ਚੁੱਕ ਕੇ ਹਸਪਤਾਲ ਦਾਖਲ ਕਰਵਾਉਂਦੇ ਨੇ, ਕਿਉਂਕਿ ਸਿਰ ਦੇ ਵਿੱਚ ਜ਼ਿਆਦਾ ਸੱਟ ਲੱਗ ਜਾਂਦੀ ਹੈ, ਜਿੱਥੇ ਅੱਜ ਉਸ ਬੱਚੇ ਦੀ ਮੌਤ ਹੋ ਜਾਂਦੀ ਹੈ ਜੋ ਕਿ ਟ੍ਰੇਨ ਦੇ ਵਿੱਚ ਝੂਟੇ ਲੈ ਰਿਹਾ ਹੁੰਦਾ ਹੈ। ਤੁਹਾਨੂੰ ਦੱਸ ਦਈਏ ਕਿ ਬੱਚਾ ਆਪਣੇ ਮਾਪਿਆਂ ਦੇ ਨਾਲ, ਆਪਣੀ ਫੈਮਿਲੀ ਦੇ ਨਾਲ ਇਲਾਂਟੇ ਘੁੰਮਣ ਦੇ ਲਈ ਆਇਆ ਸੀ। ਜਦ ਜਦੋਂ ਇਲਾਂਟੇ ਘੁੰਮ ਕੇ ਥੱਲੇ ਨੂੰ ਆਏ ਤਾਂ ਲਾਸਟ ਫਲੋਰ ਦੇ ਵਿੱਚ ਇਹ ਬੱਚਾ ਟ੍ਰੇਨ ਨੂੰ ਦੇਖ ਕੇ ਕਹਿਣ ਲੱਗ ਪਿਆ ਕਿ ਮੰਮੀ, ਮੈਂ ਝੂਟੇ ਲੈਣੇ ਆ ਮੈਂ। ਤਾਂ ਜਦੋਂ ਇਸ ਦੇ ਘਰਦਿਆਂ ਨੇ ਫਿਰ ਟ੍ਰੇਨ ਦੇ ਵਿੱਚ ਬਿਠਾਤਾ ਤਾਂ ਲਾਸਟ ਡੱਬੇ ਦੇ ਵਿੱਚ ਬੈਠਾ ਇੰਜੋਏ ਕਰ ਰਿਹਾ ਸੀ, ਲੇਕਿਨ ਦੋ ਮਿੰਟ ਬਾਅਦ ਹੀ ਟੋਏ ਟ੍ਰੇਨ ਪਲਟ ਜਾਂਦੀ ਹੈ ਤੇ ਇਸ ਦਾ ਸਿਰ ਬਾਹਰ ਹੁੰਦਾ ਹੈ। ਤਾਂ ਜਦੋਂ ਟ੍ਰੇਨ ਪਲਟਦੀ ਹੈ ਤਾਂ ਇਸ ਦਾ ਸਿਰ ਫਰਸ਼ ਤੇ ਜਾ ਵੱਜਦਾ ਹੈ, ਜਿਸ ਦੇ ਨਾਲ ਸਿਰ ਦੇ ਵਿੱਚ ਜ਼ਿਆਦਾ ਸੱਟ ਲੱਗ ਜਾਂਦੀ ਹੈ, ਖੂਨ ਵਹਿ ਜਾਂਦਾ ਜ਼ਿਆਦਾ, ਤਾਂ ਜਿਸ ਦੇ ਨਾਲ ਇਸ ਦੀ ਅੱਜ ਹਸਪਤਾਲ ਦੇ ਵਿੱਚ ਮੌਤ ਹੋ ਗਈ ਹੈ। ਤੇ ਪੁਲਿਸ ਨੇ ਉਸ ਟ੍ਰੇਨ ਦੇ ਡਰਾਈਵਰ ਨੂੰ ਅਰੈਸਟ ਕਰ ਲਿਆ, ਗ੍ਰਿਫਤਾਰ ਕਰ ਲਿਆ, ਪਰਚਾ ਦਰਜ ਕਰ ਦਿੱਤਾ, ਕਿਉਂਕਿ ਉਸ ਦੀ ਲਾਪਰਵਾਹੀ ਦੇ ਕਾਰਨ ਇਹ ਹਾਦਸਾ ਵਾਪਰਿਆ, ਕਿਉਂਕਿ ਉਸ ਟ੍ਰੇਨ ਦੀ ਸਪੀਡ ਜ਼ਿਆਦਾ ਸੀ, ਉਸ ਦੇ ਕੋਲ ਆਊਟ ਆਫ ਕੰਟਰੋਲ ਹੋ ਗਈ, ਤਾਂ ਜਿਸ ਦੇ ਨਾਲ ਟ੍ਰੇਨ ਪਲਟ ਗਈ ਤੇ ਜਿਸ ਦੇ ਨਾਲ ਇਸ ਬੱਚੇ ਦੀ ਮੌਤ ਹੋ ਗਈ ਹੈ। ਦੱਸਦੇ ਇੱਕ ਵੱਡਾ ਸਵਾਲ ਵੀ ਖੜਾ ਹੁੰਦਾ, ਕਿਉਂਕਿ ਨਵੇਂ ਮਾਲਸ ਦੇ ਵਿੱਚ ਜਿਹੜੀਆਂ ਨਵੀਆਂ ਸਟਰੀਟਸ ਬਣੀਆਂ ਨੇ ਆਲੇ ਦੁਆਲੇ ਸੜਕਾਂ ਦੇ, ਤਾਂ ਉੱਥੇ ਇਹ ਟ੍ਰੇਨਾਂ ਮੌਜੂਦ ਹੁੰਦੀਆਂ ਨੇ, ਟੋਏ ਟ੍ਰੇਨ, ਬੱਚੇ ਇਸ ਦੇ ਵਿੱਚ ਝੂਟੇ ਲੈਂਦੇ ਨੇ। ਲੇਕਿਨ ਹੁਣ ਮਾਪੇ ਵੀ ਡਰਨਗੇ ਵੀਡੀਓ ਦੇਖ ਕੇ, ਕਿਉਂਕਿ ਇਸ ਟ੍ਰੇਨ ਦੇ ਨਾਲ ਅਜਿਹੀ ਘਟਨਾ ਵਾਪਰੀ ਹੈ ਕਿ ਸ਼ਾਇਦ ਹੁਣ ਕੋਈ ਮਾਪੇ ਆਪਣੇ ਬੱਚੇ ਨੂੰ ਇਸ ਟ੍ਰੇਨ ਦੇ ਵਿੱਚ ਝੂਟੇ ਦਿਵਾਉਣਗੇ, ਕਿਉਂਕਿ ਇਹ ਵੀ ਸੇਫ ਨਹੀਂ ਹੈ, ਕਿਉਂਕਿ ਇਹ ਵੀ ਪਲਟ ਜਾਂਦੀਆਂ ਨੇ। ਜਿਵੇਂ ਅੱਜ ਇੱਕ ਬੱਚੇ ਦੀ ਟ੍ਰੇਨ ਪਲਟਣ ਦੇ ਨਾਲ ਮੌਤ ਹੋ ਗਈ ਹੈ।